ਧੋਖੇ ਨਾਲ ਜੋ ਹਾਕਮ ਬਣਿਆ, ਹੁਕਮ ਚਲਾਉਂਦਾ ਤੱਕ ਲਿਆ। ਇੱਜ਼ਤ ਜਾਨੋਂ ਬਚਾਉਣ ਵਾਸਤੇ ਕਈਆਂ ਮੋਹਰਾ ਫੱਕ ਲਿਆ। ਓ ਸੌਣ ਮਹੀਨੇ ਰੁਕੇ ਬੋਲਣੋਂ, ਪੈਲ ਪਲਾਤੀ ਮੋਰਾਂ ਨੇ। ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ। ਓ ਬਨਾਰਸ ਦੀ ਜੇਲ੍ਹ ਦੇ ਅੰਦਰ ਹੋਈਆਂ ਸੀ ਅਣਹੋਈਆਂ ਕਈ, ਦੇਸ਼ ਜਿਉਂਦਾ ਰੱਖਣ ਬਦਲੇ ਜਿੰਦਾ ਰੁਲ ਕੇ ਮੋਈਆਂ ਕਈ। ਓ ਹਿੱਸਾ ਤਾਂ ਸੀ ਹੋਰ ਕਿਸੇ ਦਾ, ਹੱਕ ਸਾਂਭ ਲਏ ਹੋਰਾਂ ਨੇ। ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ। ਓ ਜਿਹਦਾ ਕੱਲ੍ਹ ਹੁਕਮ ਸੀ ਚੱਲਦਾ, ਨਾਲ ਹੁਕਮ ਦੇ ਡੱਕੀ ਓ। ਜਿਹਦਾ ਕੱਲ੍ਹ ਹੁਕਮ ਸੀ ਚੱਲਦਾ, ਨਾਲ ਹੁਕਮ ਦੇ ਡੱਕੀ ਓ। ਕੱਲ੍ਹ ਸੀ ਜਿਹੜੇ ਨੌਕਰ ਉਸ ਦੇ, ਅੱਜ ਬਣੇ ਸੀ ਸ਼ੱਕੀ ਓ। ਸਿੱਖ ਰਾਜ ਦੀ ਘਰ ਦੀ ਖੇਤੀ ਖਾਲੀ ਕਰਦਿਆਂ ਢੋਰਾਂ ਨੇ। ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ। ਰਾਜੇ ਦੇ ਜਿਉਂਦਿਆਂ ਜਿਹੜੇ, ਮਹਾਰਾਜੇ ਦੇ ਜਿਉਂਦਿਆਂ ਜਿਹੜੇ ਆਖਿਓ ਤਾਣਾ ਕਰਦੇ ਸੀ, ਈਰਖਵਾਦੀ ਉਸ ਰਾਣੀ ਤੋਂ ਮਨ ਮੰਨੇ ਡੰਨ ਭਰਦੇ ਸੀ। ਓ ਅੰਨ ਵੰਡਣ ਤੋਂ ਕਰ ਦਿੱਤੇ ਸੀ ਬੂਹੇ ਬੰਦ ਸਟੋਰਾਂ ਨੇ। ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ। ਹੋ ਪਾਂਡੋ ਪਤਨੀ ਜਿਵੇਂ ਦਰੋਪਤੀ ਚੀਲ ਲੱਥਣ ਤੇ ਰੋਈ ਸੀ, ਤਰਲੇ ਕੀਤੇ ਜਿੰਦਾ ਰਾਣੀ ਕਿਸੇ ਨੂੰ ਗੱਲ ਨਾ ਭੋਈ ਸੀ। ਓ ਹੰਸਾਂ ਦਾ ਸਰਵਰ ਦਾ ਕੰਢਾ, ਹੰਸਾਂ ਦਾ ਸਰਵਰ ਦਾ ਕੰਢਾ ਮੱਲਿਆ ਆਣ ਲਡੋਰਾਂ ਨੇ। ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ। ਓ ਸਿੱਖ ਰਾਜ ਦੇ ਰਾਖੇ ਬੰਦਿਆ ਤੋੜੇ ਜਿੰਦੇ ਖਜ਼ਾਨੇ ਦੇ, ਅੰਗਰੇਜ਼ਾਂ ਨੇ ਉੱਕੇ ਨਾ ਮੰਨੇ ਵਾਅਦੇ ਕੂੜ ਜਰਾਨੇ ਦੇ। ਓ ਸਿੱਖ ਰਾਜ ਦੀ ਚੜ੍ਹੀ ਪਤੰਗ ਦਾ ਸਾਥ ਨਾ ਦਿੱਤਾ ਡੋਰਾਂ ਨੇ। ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ। ਹੋ ਵਫ਼ਾਦਾਰੀ ਦਾ ਵਾਅਦਾ ਕਰ ਗਏ, ਬਣ ਗਏ ਨਮਕ ਹਰਾਮੀ ਓ। ਆਉਣ ਵਾਲੀਆਂ ਗੱਲਾਂ ਦੱਸਦੇ ਬਣ ਕੇ ਅੰਤਰਜਾਮੀ ਓ। ਝੂਠੇ ਹੋ ਗਏ ਚੰਨ ਦੇ ਵੱਲੋਂ ਮੋੜੇ ਮੁੱਖ ਕਚੋਰਾਂ ਨੇ। ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ।
ਹੋ ਰਾਜ ਲੈਣ ਦੀਆਂ ਕਰੇ ਸਕੀਮਾਂ, ਇਹਨੂੰ ਦੇਸ਼ ਨਿਕਾਲਾ ਦਿਓ, ਇਹਦੇ ਦੇਸ਼ ਚੋਂ ਕੱਢੋ ਇਸ ਨੂੰ, ਮਾਜਬਾ ਥੋੜ੍ਹਾ ਬਾਹਲਾ ਦਿਓ। ਲਿਖ ਕੇ ਦੇ ਤਾ ਰਾਜ ਕਿਸੇ ਨੂੰ, ਆਗੂ ਟਕੇ ਵਟੋਰਾਂ ਨੇ। ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ। ਬਨਾਰਸ ਤੋਂ ਚਨਾਰ ਦੇ ਵੱਲ ਚਾਲੇ ਪਾ ਤੇ ਰਾਣੀ ਨੇ। ਕੱਲ੍ਹ ਸੀ ਜਿਹੜੀ ਰਾਜ ਦੀ ਮਾਲਕ, ਅੱਜ ਵਿਰੋਧੀ ਜਾਣੀ ਦੀ। ਉਹ ਜੋ ਮਰਨੇ ਨੂੰ ਤਿਆਰ ਖੜ੍ਹੇ ਸੀ, ਦਿਲ ਬਦਲਾ ਤੇ ਮੋਰਾਂ ਨੇ। ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ। ਹੋ ਰੈਜ਼ੀਡੈਂਟ ਅੰਗਰੇਜ਼ ਦੇ ਆਰਡਰ ਹੁਕਮੀ ਪੂਰਾ ਕੀਤਾ ਗਿਆ। ਕਾਗਜ਼ ਜੋ ਵੀ ਮਿਲਿਆ ਕੋਲੋਂ, ਉਹ ਪੜਤਾਲ ਚੋਂ ਲੀਤਾ ਗਿਆ। ਉਹ ਜੋਗੀ ਵਾਂਗ ਗੁਰਮੁਖਾ ਭਾਣਾ ਮੰਨ ਲਿਆ ਜਿੰਦ ਕੌਰਾਂ ਨੇ। ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ ਜੀ, ਕਰੀ ਤਲਾਸ਼ੀ ਚੋਰਾਂ ਨੇ।